ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣੀ ਪੈਨਸ਼ਨ ਲਾਗੂ ਕਰੋ।
ਹਾਏ ਹਾਏ।
ਪੰਜਾਬ ਸਰਕਾਰ ਹਾਏ
ਹਾਏ ਹਾਏ ਹਾਏ ਹਾਏ।
ਐਨਪੀਐਸ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਐਨਪੀਐਸ ਰੱਦ। ਪੁਰਾਣੀ ਪੈਨਸ਼ਨ ਸੰਘਰਸ਼ ਕਮੇਟੀ
ਜਿੰਦਾਬਾਦ, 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 ਜਿੰਦਾਬਾਦ। ਰੱਦ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
N P S go back,
Go back, go back.
N P S ਨਹੀਂ ਮਨਜ਼ੂਰ।
ਨਹੀਂ ਮਨਜ਼ੂਰ, ਨਹੀਂ ਮਨਜ਼ੂਰ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਆਵਾਜ਼ ਦੋ। ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਨੇ ਕੀਤਾ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਪੰਜਾਬ ਸਰਕਾਰ ਨੇ ਕੀਤਾ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਭ ਚਲੇਗਾ।
ਉਹ ਕੁੱਤੇ ਕੀ ਮੌਤ ਮਰੇਗਾ।
ਪੁਰਾਣੀ ਪੈਨਸ਼ਨ ਬਹਾਲ ਕਰੋ। ਪੀਐਸ ਨਹੀਂ ਮਨਜ਼ੂਰ।
ਨਹੀਂ ਮਨਜ਼ੂਰ, ਨਹੀਂ ਮਨਜ਼ੂਰ।
N P S go back,
Go back, go back.
N P S go back,
Go back, go back.
O P S ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਓਪੀਐਸ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਜੋ ਹਿਟਲਰ ਕੀ ਚਾਲ ਚਲੇਗਾ,
ਉਹ ਕੁੱਤੇ ਕੀ ਮੌਤ ਮਰੇਗਾ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੀ ਪਾਰਟੀ ਮੁਰਦਾਬਾਦ, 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 ਮੁਰਦਾਬਾਦ।
ਬਹੁਤ ਹੀ ਸਤਿਕਾਰਯੋਗ ਤੇ ਮੋਰੇ, ਜਿਨ੍ਹਾਂ ਨੇ ਕਿ ਵੋਟਾਂ ਸਾਡੇ ਕੋਲੋਂ ਇਹ ਕਹਿ ਕੇ ਮੰਗੀਆਂ ਕਿ ਅਸੀਂ ਆਮ ਆਦਮੀ ਆ, ਅੱਜ ਤੁਹਾਡੇ ਰੋਟੀ ਸਾਨੂੰ ਸਾਰਿਆਂ ਨੂੰ ਚਾਹੀਦੀ ਹੈ, ਢਿੱਡ ਸਾਨੂੰ ਪਰਮਾਤਮਾ ਨੇ ਸਾਰਿਆਂ ਲਾਇਆ। ਇਹ ਨਹੀਂ ਕਿ ਅਠਵੰਜਾ ਅਠਵੰਜਾ ਸਾਲ ਸਾਡਾ ਸ਼ੋਸ਼ਣ ਕਰਕੇ, ਸਾਡੀਆਂ ਸਰਵਿਸਿਜ਼ ਲੈ ਕੇ, ਅਠਵੰਜਾ ਸਾਲ ਤੋਂ ਬਾਅਦ ਸਾਨੂੰ ਤੁਸੀਂ ਇੱਕ ਦੋ ਹਜ਼ਾਰ ਤਿੰਨ ਹਜ਼ਾਰ ਰੁਪਏ ਲੋਲੀਪੌਪ ਲੈ ਕੇ ਘਰਾਂ ਨੂੰ ਵਾਪਸ ਦੇ ਦਿਓ। ਉਹ ਗੱਲ ਨਹੀਂ ਹੋਣੀ, ਉਹ ਧੱਕਾ ਨਹੀਂ ਚੱਲਣਾ।
ਤੇ ਉਹਨਾਂ ਨੇ ਇਹ ਕਿਹਾ ਸੀ ਕਿ ਮੈਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਲੋਕਾਂ ਨਾਲ ਕਰਦੀਆਂ ਆ ਰਹੀਆਂ ਗੱਲਾਂ ਬਾਤਾਂ, ਮੁਲਾਜ਼ਮਾਂ ਨਾਲ ਕਰਦੇ ਧੱਕੇ ਕਰਦੀਆਂ ਆ ਰਹੀਆਂ, ਮੈਂ ਉਹਨਾਂ ਤੋਂ ਹਟ ਕੇ ਰਾਜ ਚਲਾਵਾਂਗਾ। ਪਰੰਤੂ ਤੁਹਾਡੇ ਸਾਹਮਣੇ ਆ, ਇਹ ਵੀ ਰਿਕਾਰਡ ਬਣ ਗਿਆ ਕਿ ਕੋਈ ਮੁੱਖ ਮੰਤਰੀ, ਜਿੱਥੇ ਭਗਵੰਤ ਮਾਨ ਕਹਿੰਦਾ ਮੈਂ ਆਹ ਰਿਕਾਰਡ ਬਣਾਤਾ, ਆਹ ਰਿਕਾਰਡ ਬਣਾਤਾ, ਉਹਨੇ ਕਿ ਵੀ ਰਿਕਾਰਡ ਬਣਾਤਾ ਭਈ ਅੱਠ ਵਾਰੀ ਲਗਾਤਾਰ ਮੀਟਿੰਗਾਂ ਤੋਂ ਭੱਜਣ ਦਾ ਵਰਲਡ ਰਿਕਾਰਡ ਉਹ ਵੀ ਬਣਾ ਗਿਆ।
ਅਸੀਂ ਭਗਵੰਤ ਮਾਨ ਨੂੰ ਪੰਜਾਬ ਦਾ ਮੁੱਖ ਮੰਤਰੀ ਕਹਿਣ ਦੀ ਬਜਾਏ ਭਗੌੜਾ ਮੁੱਖ ਮੰਤਰੀ ਕਹਿਣਾ ਚਾਹਾਂਗੇ। ਉਹਨਾਂ ਨੇ ਭਗਵੰਤ ਮੰਤਰੀ ਸਾਹਿਬ, ਅੱਜ ਵਧਾਈ ਦੇਣ ਦਾ ਮੌਕਾ ਨਹੀਂ ਹੈਗਾ, ਅੱਜ ਅਸੀਂ ਆਪਣੇ ਹੱਕ ਲੈਣ ਆਏ ਹਾਂ, ਕਿਉਂਕਿ ਸਾਨੂੰ ਪਹਿਲਾਂ ਤੈਅ ਸੀ, ਤੁਹਾਡੇ ਮੰਤਰੀ ਬਣਨ ਤੋਂ ਪਹਿਲਾਂ ਤੈਅ ਸੀ ਵੀ ਆਪਾਂ ਪੰਜਾਬ ਦੇ ਕੈਬਨਿਟ ਮੰਤਰੀਆਂ ਨੂੰ ਦਾ ਘਰਾਂ ਦਾ ਘਿਰਾਓ ਕਰਨਾ ਆਪਣੀ ਮੰਗ ਦੇ ਲਈ। ਪਰੰਤੂ ਬ੍ਰਹਮ ਸ਼ੰਕਰ ਜਿੰਪਾ ਹਟ ਗਏ ਆ, ਉਹ ਪਤਾ ਨਹੀਂ ਕਿਹੜੀ ਗੱਲੋਂ ਹਟੇ ਆ। ਬਾਰੀ ਖਰੇ ਕਿਹੜੀ ਬਾਅਦ ਚ ਕਿਹੜੀ ਆਣੀ ਆ, ਕੋਈ ਪਤਾ ਨਹੀਂ ਹੁੰਦਾ। ਇਹਦੇ ਲਈ ਜਿਹੜੀ ਮੁਲਾਜ਼ਮਾਂ ਦੀ ਮੰਗ ਆ, ਇਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰੋ। ਇਹ ਬੜੀ ਵੱਡੀ ਮੰਗ ਆ। ਬਾਕੀ ਮੰਤਰੀ ਸਾਹਿਬ ਮੰਤਰੀ ਸਾਹਿਬ ਗੱਲ ਹੈਗੀ ਇਦਾਂ ਭਈ ਜਦੋਂ ਤੁਸੀਂ ਹੱਲੇ ਐਮਐਲਏ ਇਲੈਕਸ਼ਨ ਲੜਨੀ ਸੀ, ਤੁਹਾਡੇ ਕੈਂਡੀਡੇਟ ਦਾ ਨਾਂ ਲੈ ਨਾਂ ਸੁਣਾ ਸੀ, ਤੁਸੀਂ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਨਾਲ ਗੱਲਬਾਤ ਕਰਦੇ ਸੀਗੇ। ਤੁਸੀਂ ਸਾਡੇ ਇਲਾਕੇ ਵਿੱਚ ਵੀ ਅਸੀਂ ਅਸੀਂ ਉੱਥੇ ਪੰਜਾਹ ਸੱਠ ਬੰਦੇ ਇਕੱਠੇ ਹੋ ਕੇ ਵੱਖ-ਵੱਖ ਜਥੇਬੰਦੀਆਂ ਵੱਲੋਂ, ਹੁਸ਼ਿਆਰਪੁਰ ਕੌਮੀ ਸਿੱਖ ਯੂਨੀਅਨ ਵੱਲੋਂ ਪੁਰਾਣੀ ਪੈਨਸ਼ਨ ਭਰਤੀ
ਦਾ ਘਿਰਾਓ ਕੀਤਾ, ਕੀ ਮੰਗਾਂ ਤੁਹਾਡੀ?
ਮੈਂ ਸੂਬਾ ਕਨਵੀਨਰ ਜਸਵੀਰ ਤਲਵਾੜਾ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ। ਅੱਜ ਸਾਡਾ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਕੈਬਨਿਟ ਮੰਤਰੀ ਨੇ, ਉਹਨਾਂ ਦੇ ਘਰਾਂ ਵੱਲ ਨੂੰ ਜਿੰਨੇ ਐਨਪੀਐਸ ਮੁਲਾਜ਼ਮ ਨੇ, ਉਹ ਇਵੇਂ ਕਾਫਲੇ ਬੰਨ੍ਹ ਕੇ ਵਧ ਰਹੇ ਆ। ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੋਣਾਂ ਤੋਂ ਆਉਣ ਤੋਂ ਪਹਿਲਾਂ ਸਾਡੇ ਨਾਲ ਵਿੱਤ ਮੰਤਰੀ ਜੀ ਨੇ ਬਹਿ ਕੇ ਵਾਅਦਾ ਕੀਤਾ ਸੀ, ਸਟੇਜਾਂ ਤੋਂ ਵੀ ਐਲਾਨ ਕੀਤਾ ਸੀਗਾ, ਮੁੱਖ ਮੰਤਰੀ ਜੀ ਨੇ ਵੀ ਕੀਤਾ ਸੀ ਵੀ ਸਾਡੀ ਸਰਕਾਰ ਬਣਦਿਆਂ ਹੀ ਕੈਬਨਿਟ ਦੀ ਪਹਿਲੀ ਮੀਟਿੰਗ ਵਿੱਚ ਜਿਹੜੀ ਹੈ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਬੜੇ ਅਫਸੋਸ ਨਾਲ ਔਰ ਦੁੱਖ ਨਾਲ ਕਹਿਣਾ ਪੈ ਰਿਹਾ, ਸਰਕਾਰ ਬਣੀ ਨੂੰ ਢਾਈ ਸਾਲ ਹੋ ਚੁੱਕੇ ਆ, ਪਰ ਅਜੇ ਵੀ ਪੰਜਾਬ ਦੇ ਦੋ ਲੱਖ ਕਰਮਚਾਰੀਆਂ ਨੂੰ ਪੁਰਾਣੀ ਪੈਨਸ਼ਨ ਨਸੀਬ ਨਹੀਂ ਹੋਈ। ਉਲਟਾ ਸਾਨੂੰ ਲਾਰੇ ਤੇ ਲਾਰੇ, ਡੰਗ ਟਪਾਊ ਨੀਤੀ ਰਾਹੀਂ ਟਾਈਮ ਪਾਸ ਕੀਤਾ ਜਾ ਰਿਹਾ। ਦੋ ਸਾਲ ਪਹਿਲਾਂ ਜਿਹੜਾ ਏ ਇੱਕ ਨੋਟੀਫਿਕੇਸ਼ਨ, ਲੰਗੜਾ ਨੋਟੀਫਿਕੇਸ਼ਨ ਜਾਰੀ ਕੀਤਾ, ਜਿਹਦੇ ਤਹਿਤ ਪੰਜਾਬ ਦੇ ਇੱਕ ਵੀ ਕਰਮਚਾਰੀ ਨੂੰ ਓਪੀਐਸ ਦਾ ਲਾਭ ਨਹੀਂ ਮਿਲਿਆ। ਇੱਥੇ ਸਾਨੂੰ ਸਾਫ਼ ਝਲਕਦਾ ਬਈ ਜਿਹੜੇ ਮੁੱਖ ਮੰਤਰੀ ਜੀ ਹੈ, ਇੱਕ ਪਾਸੇ ਹਰਿਆਣੇ ਦੀਆਂ ਚੋਣਾਂ 'ਚ ਜਾਂ ਹਿਮਾਚਲ ਜਾਂ ਗੁਜਰਾਤ ਦੀਆਂ ਚੋਣਾਂ 'ਚ ਕਹਿ ਰਹੇ ਅਸੀਂ ਪੁਰਾਣੀ ਪੈਨਸ਼ਨ ਜਿਹੜੀ ਹੈ ਪੰਜਾਬ 'ਚ ਬਹਾਲ ਕਰਤੀ। ਮੈਂ ਸਮਝਦਾ ਮੁੱਖ ਉਸ ਵੇਲੇ ਮੁੱਖ ਮੰਤਰੀ ਜੀ ਸਾਡੇ ਜ਼ਖਮਾਂ ਤੇ ਲੂਣ ਛਿੜਕਦੇ ਆ ਵੀ ਉਧਰ ਝੂਠ ਬੋਲਦੇ ਆ ਔਰ ਪੰਜਾਬ 'ਚ ਧਰਾਤਲ ਤੇ ਕਿਤੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਨਹੀਂ।
ਲੱਗਦਾ ਹੈ ਕਿ ਨਾ ਤੁਹਾਡੀ ਸੁਣਵਾਈ ਹੋਈ ਤਾਂ ਆਉਣ ਵਾਲੀ ਚੋਣਾਂ ਦੇ ਵਿੱਚ ਸਰਕਾਰ ਨੂੰ ਖਮਿਆਜਾ ਭੁਗਤਣਾ ਪਊ?
ਨਹੀਂ, ਖਾਮਿਆਜਾ ਬਿਲਕੁਲ ਪਹਿਲਾਂ ਵੀ ਭੁਗਤਣਾ ਪਿਆ। ਐਮਪੀ ਇਲੈਕਸ਼ਨਾਂ 'ਚ ਹੀ ਪੋਸਟਰ ਮੁਹਿੰਮ ਚਲਾਈ ਸੀ, ਜਿਹਦੇ ਤਹਿਤ ਦਸ ਜਿਹੜੀਆਂ ਸੀਟਾਂ ਹੈ ਆਮ ਆਦਮੀ ਪਾਰਟੀ ਹਾਰੀ ਹੈ। ਆਉਣ ਵਾਲੇ ਸਮੇਂ ਜਿਮਨੀ ਚੋਣਾਂ ਦੇ ਵਿੱਚ ਸਾਡੀ ਜਿਹੜੇ ਹੈ ਉਹ ਐਕਸ਼ਨ ਉਲੀਕੇ ਜਾਣਗੇ ਔਰ ਪੁਰਾਣੀ ਪੈਨਸ਼ਨ ਬਹਾਲੀ ਔਰ ਐਨਪੀਐਸ ਕਰਮਚਾਰੀਆਂ ਦਾ ਇੱਕ ਵੱਡਾ ਰੋਲ ਹੋਏਗਾ ਸਰਕਾਰ ਨੂੰ ਹਰਾਉਣ 'ਚ, ਜੇ ਸਾਡੇ ਨਾਲ ਕੀਤੇ ਵਾਅਦੇ ਪੂਰੇ ਨਾ ਕੀਤੇ।
ਉਹ ਕੋਈ ਗੱਲ ਹਾਂਜੀ, ਅੱਜ ਦੇ ਪ੍ਰੋਟੈਸਟ ਬਾਰੇ।
ਅੱਜ ਅਸੀਂ ਆ ਸਰਕਾਰ ਨੇ ਜਿਹੜਾ ਦੋ ਸਾਲ ਤੋਂ ਸਾਡੇ ਨਾਲ ਇੱਕ ਵਾਅਦਾ ਕੀਤਾ, ਕਿਉਂਕਿ ਵਾਅਦਾ ਨਹੀਂ, ਇਹ ਝੂਠ ਹੀ ਬੋਲਿਆ ਸੀਗਾ, ਕਿਉਂਕਿ ਇੱਕ ਹਿਮਾਚਲ ਦੀ ਇਹਨਾਂ ਨੇ ਵੋਟਾਂ ਦੇ ਵਿੱਚ ਆਪਣਾ ਕਹਿਣ ਦਾ ਮਤਲਬ ਕਿ ਇੱਕ ਨੁਮਾਇੰਦਾ ਛੱਡਿਆ ਸੀਗਾ ਕਿ ਵੋਟਾਂ ਸਾਨੂੰ ਪੈ ਜਾਣ। ਉੱਥੇ ਆ ਝੂਠ ਬੋਲ ਆਏ, ਇੱਥੇ ਵੀ ਕਹਿ ਤਾ ਕਿ ਨੋਟੀਫਿਕੇਸ਼ਨ ਕਰ ਦਿੱਤਾ। ਮੈਂ ਪੁੱਛਣਾ ਚਾਹੁੰਦਾ, ਜੇ ਸਰਕਾਰ ਦੀ ਇੰਨੀ ਨੀਤ ਸਾਫ਼ ਹੁੰਦੀ ਤੇ ਇਹ ਲਾਗੂ ਕਿਉਂ ਨਹੀਂ ਹੋਇਆ? ਅਸੀਂ ਇਹਨਾਂ ਨੂੰ ਦੋ ਸਾਲ ਤੋਂ ਆਹੀ ਪੁੱਛੀ ਜਾਂਦੇ, ਕਦੀ ਮੰਗ ਪੱਤਰ ਦੇਈ ਜਾਂਦੇ, ਕਦੀ ਰੋਸ ਪੱਤਰ। ਨਾ ਅੱਜ ਅਸੀਂ ਇਹਨਾਂ ਨੂੰ ਮੰਗ ਪੱਤਰ ਦੇਣਾ ਤੇ ਨਾ ਦੇਣਾ ਰੋਸ ਪੱਤਰ। ਅੱਜ ਸਿਰਫ ਤਾਂ ਸਿਰਫ ਨਾ ਸਵਾਲ ਜਵਾਬ ਪੁੱਛੇ ਜਾਣਗੇ ਕਿ ਸਾਡੀ ਪੈਨਸ਼ਨ ਦਾ ਕੀ ਬਣਿਆ। ਆਪਣੀ ਤਨਖਾਹ ਇਹਨਾਂ ਨੇ ਤਿੰਨ ਤਿੰਨ ਲੱਖ ਰੁਪਇਆ ਕਰ ਲਈ। ਜੇ ਮੁਲਾਜ਼ਮ ਦੀ ਪੈਨਸ਼ਨ ਦੀ ਗੱਲ ਕੀਤੀ ਜਾਵੇ, ਅਠਵੰਜਾ ਸਾਲ ਦੀ ਨੌਕਰੀ ਤੋਂ ਬਾਅਦ ਉਹਨੂੰ ਸਿਰਫ ਚਾਰ ਹਜ਼ਾਰ ਨਾਲ ਗੁਜ਼ਾਰਾ ਹੋ ਸਕਦਾ? ਮੈਂ ਭਗਵੰਤ ਮਾਨ ਨੂੰ ਵੀ ਪੁੱਛਣਾ ਚਾਹੁੰਦਾ ਕਿ ਪੰਜ ਹਜ਼ਾਰ ਦੇ ਵਿੱਚ ਤਾਂ ਇੱਕ ਬੰਦੇ ਦੀ ਦਵਾਈ ਨਹੀਂ ਚੱਲਦੀ ਤੇ ਘਰ ਦਾ ਖਰਚਾ ਕਿੱਦਾਂ ਚੱਲੂਗਾ? ਮੈਂ ਸਰਕਾਰ ਨੂੰ ਆਹੀ ਬੇਨਤੀ ਨਹੀਂ ਕਰਦਾ, ਵਾਰਨਿੰਗ ਦੇਣਾ ਚਾਹੁੰਦਾ, ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਸਾਡੀ ਆਹ ਜਾਣੀ ਬੇਨਤੀ ਨਾ ਸਵੀਕਾਰ ਕੀਤੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵਿਰੋਧ ਦਰਜ ਕਰਾਵਾਂਗੇ ਵੱਡੇ ਲੈਵਲ ਤੇ, ਜੋ ਸਾਡੀ ਯੂਨੀਅਨ ਏਜੰਡਾ ਰੱਖੂਗੀ।